ਭਾਜੀ, ਗਾਂਧੀ ਚਾਰ ਦੀ ਤਿਆਰੀ ਕਿੰਨੀ ਹੈ?
ਇਹ ਸ਼ੁੱਕਰਵਾਰ ਨੂੰ ਜਿਹੜੀ ਸਾਡੀ ਆਡੀਅੰਸ ਹੈ, ਜੇ ਕਹੂਗੀ ਅਸੀਂ ਬਣਾਉਣੀ। ਮੈਨੂੰ ਲੱਗਦਾ ਨਹੀਂ ਕਿ ਤੁਸੀਂ ਕਰੈਕਟਰ ਨਾਲ ਇੰਨਾ ਜੁੜ ਜਾਂਦੇ ਹੋ ਕਿ ਯਾਰ ਡਿਮਾਂਡ ਕਰਦੇ ਹੋ ਕਿ ਹੋਰ ਆਉਣੀ ਚਾਹੀਦੀ ਹੈ।
ਪਰ ਉਹ ਗੱਲ ਸੱਚੀ ਹੋ ਗਈ ਕਿ ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਹਾਂਜੀ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ, ਗਾਂਧੀ ਦਾ ਗਾਂਧੀ ਨੂੰ ਲੋਕ ਪਿਆਰ ਨਹੀਂ ਕਰ ਦਿੰਦੇ ਬਾਈ ਯਾਰ, ਹੁਣ ਐ ਨਹੀਂ ਯਾਰ।
ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਸੋ ਇਸ ਫਿਲਮ ਦੀ ਖਾਸੀਅਤ ਇਹ ਹੈ ਵੀਰੇ, ਬਹੁਤ ਸਾਰੇ ਫਰੈਸ਼ ਚਿਹਰਿਆਂ ਨਾਲ ਆਈ ਹੈ, ਨਵੇਂ ਚਿਹਰਿਆਂ ਨਾਲ ਆਈ ਹੈ, ਸਾਹ ਟੈਲੈਂਟ ਨੂੰ ਇੱਕ ਨਵਾਂ ਟੈਲੈਂਟ ਲੈ ਕੇ ਆਈ ਹੈ। ਇਹ ਜ਼ਰੂਰਤ ਅੱਜ ਦੇ ਟਾਈਮ ਦੀ। ਇਹ ਨਹੀਂ ਕਿ ਇਕੱਲਾ ਦੇਵ ਖਰੌੜ ਆਈ ਜਾਵੇ ਜਾਂ ਕੋਈ ਹੋਰ ਆਈ ਜਾਣ, ਸਿਨੇਮਾ ਵੱਡਾ ਹੋਣਾ ਚਾਹੀਦਾ। ਸਿਨੇਮਾ ਵੱਡਾ ਉਦੋਂ ਹੋਊਗਾ ਜਦੋਂ ਬਹੁਤ ਸਾਰੇ ਫਰੈਸ਼ ਫੇਸਿਸ ਜਿਹੜੇ ਹੈਗੇ ਨੇ ਉਹ ਸਿਨੇਮੇ ਨੂੰ ਮਿਲਣਗੇ। ਕੀ ਬੋਲੋਗੇ, ਆਡੀਅੰਸ ਬੋਲੂਗੀ ਫਰਾਈਡੇ ਨੂੰ ਕਿਵੇਂ ਦੀ ਫਿਲਮ ਬਣਾਈ ਹੈ। ਪਰ ਮੈਨੂੰ ਇੰਨਾ ਜ਼ਰੂਰ ਪਤਾ, ਮੈਂ ਕੰਮ ਕੀਤਾ ਫਿਲਮ 'ਚ, ਡਬਿੰਗ ਵੀ ਕੀਤੀ ਆ, ਬਹੁਤ ਕਿੰਨੇ ਪ੍ਰੋਸੈਸ 'ਚੋਂ ਅਸੀਂ ਨਿਕਲੇ ਆ। ਪਰ ਜਦੋਂ ਕੋਈ ਫਿਲਮ ਤੁਹਾਨੂੰ ਵੀ ਰਵਾ ਦਿੰਦੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਆਡੀਅੰਸ ਦੇ ਉੱਤੇ ਬਹੁਤ ਇੱਕ ਅਸਰ ਕਰਦੀ ਹੈ। ਇਹ ਜਗ੍ਹਾ ਤੇ ਗੱਚ ਭਰਿਆ ਹੁੰਦਾ, ਅੱਖਾਂ 'ਚੋਂ ਪਾਣੀ ਨਹੀਂ ਰੁਕਦਾ। ਸੋ ਆਹੀ ਸਾਡਾ ਸਿਨੇਮਾ ਜੋ ਤੁਹਾਨੂੰ ਨਾਲ ਜੋੜ ਲੈਂਦਾ, ਜੋ ਹਸਾਉਂਦਾ, ਰਵਾਉਂਦਾ ਤੇ ਮੈਸੇਜ ਕਨਵੇ ਕਰਦਾ ਐਂਟਰਟੇਨਮੈਂਟ ਦੇ ਨਾਲ ਨਾਲ। ਸੋ ਇਹ ਉਹ ਫਿਲਮ ਹੈ ਜਿਹੜੀ ਮੈਸੇਜ ਵੀ ਦੇ ਰਹੀ ਹੈ ਯੂਥ ਨੂੰ ਬਹੁਤ ਸੋਹਣਾ ਕਿ ਕਿਵੇਂ ਬਦਲਾਅ ਆਉਂਦਾ ਲੋਕਾਂ ਦੇ ਵਿੱਚ, ਤੇ ਇੱਕ ਐਂਟਰਟੇਨਿੰਗ ਫਿਲਮ।
ਗਾਂਧੀ ਦੇ ਥੱਪੜ 'ਚ ਇੰਨਾ ਜ਼ੋਰ ਹੈਗਾ ਕਿ ਬੰਦਾ ਗਿਰ ਜਾਂਦਾ।
ਬਾਈ ਇਹ ਤਾਂ ਹੁਣ ਅਸੀਂ ਇੱਕ ਇੱਕ ਗੱਲ ਆਪਾਂ ਕਹਿੰਦੇ ਇੱਥੇ ਚੰਗੇ ਨਹੀਂ ਲੱਗਦੇ ਕਿ ਇਹਦਾ ਕਹਿੰਦੇ ਤੁਸੀਂ ਇਕੱਲੇ ਮਿਲੋ ਫਿਰ ਦੱਸਦੇ ਆ।
ਹਾਂ,
ਚਲੋ ਮੀਡੀਆ ਤੁਸੀਂ ਲੋਕ ਕਹਿ ਰਹੇ ਹੋ ਨਾ ਦਿਲੋਂ ਕਿ ਬਹੁਤ ਸੋਹਣੀ ਫਿਲਮ ਹੈ, ਤਾਂ it means ਨਹੀਂ ਮੀਡੀਆ ਦਾ ਤੋਂ ਇਹ ਸਵਾਲ ਪੁੱਛਦਾ ਬਾਈ ਜੀ ਫਿਲਮ ਦੇਖ ਲਈ, ਠੀਕ ਲੱਗੀ। ਆਹ ਸ਼ਬਦ ਬਹੁਤ ਘੱਟ ਨਿਕਲਦੇ ਨੇ ਕਿ ਬਹੁਤ ਸੋਹਣੀ ਫਿਲਮ ਹੈ, ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ, thank you. ਮੇਰੇ ਖਿਆਲ 'ਚ ਅੱਜ ਦੇ ਸਮੇਂ 'ਚ ਤਾਂ ਜ਼ਿਆਦਾ ਲੋੜ ਹੈ ਵੀਰੇ, ਜਿਹੜੇ ਕੁੜੀਆਂ ਦੀ ਇੱਜ਼ਤ ਕਰਦੇ ਨੇ, ਰਿਸਪੈਕਟ ਕਰਦੇ ਨੇ, ਦੂਜਿਆਂ ਲਈ ਖੜੇ ਹੋ ਜਾਂਦੇ ਨੇ, ਜਿਹੜੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਜਿਹੜੇ ਬੁਰਾਈ ਦੇ ਖਿਲਾਫ ਖੜਦੇ ਨੇ।
ਆ ਗਾਂਧੀ ਅਡਾਪਟ ਹੋਇਆ ਕਿ ਨਹੀਂ ਹੋਇਆ ਪੂਰੀ ਤਰ੍ਹਾਂ?
ਕੀ ਹਾਲ ਹੈ?
ਤੁਸੀਂ ਦੇਖ ਲਿਆ ਵੈਸੇ, ਅ, ਸ਼ੁੱਕਰਵਾਰ ਨੂੰ ਆਡੀਅੰਸ ਨੇ ਵੀ ਦੇਖ ਲੈਣਾ। ਮੈਨੂੰ ਲੱਗਿਆ ਕਿ ਹਾਂ, ਅਡਾਪਟ ਹੋ ਗਿਆ।
ਗਲਤ ਹੋ ਗਿਆ।
ਆਪ ਹੀ ਬੋਲੋਗੇ ਸਰ, ਸਟਾਰਟ ਤੁਸੀਂ ਕਰੋ।
ਤੁਸੀਂ ਬਾਈ ਜੀ ਦੇਖੋ, ਅੱਜ ਅਸੀਂ ਫਿਲਮ ਦਾ ਪ੍ਰੀਮੀਅਰ ਕੀਤਾ, ਸੋ ਮੇਰੇ ਨਾਲ ਸਾਰੀ ਗਾਂਧੀ ਦੀ ਸਟਾਰ ਕਾਸਟ, ਪ੍ਰੋਡਿਊਸਰ ਸਾਹਿਬਾਨ ਸਾਰੇ ਜਣੇ ਖੜੇ ਨੇ। ਖੱਖੜ ਸਾਹਿਬ ਅੱਗੇ ਆ ਜਾਓ ਜੀ, ਤੁਸੀਂ ਖੜੇ ਹੋ, ਤੇ ਐਸ ਐਚ ਓ ਸਾਹਿਬ ਖੜੇ ਨੇ, ਸਾਡੀ ਫਿਲਮ ਦੇ ਹੀਰੋਇਨ ਅਦਿਤੀ ਆ ਰਿਹਾ ਆ ਰਿਹਾ ਆ ਰਿਹਾ ਅਦਿਤੀ ਆ ਰਿਹਾ, ਲੱਕੀ, ਜਿੰਮੀ ਤੇ ਸੰਜੂ ਬਾਈ, ਸੋ ਇੱਧਰ ਤਨਵੀਰ ਬਾਈ। ਸੋ ਇਸ ਫਿਲਮ ਦੀ ਖਾਸੀਅਤ ਇਹ ਹੈ ਵੀਰੇ, ਬਹੁਤ ਸਾਰੇ ਫਰੈਸ਼ ਚਿਹਰਿਆਂ ਨਾਲ ਆਈ ਹੈ, ਨਵੇਂ ਚਿਹਰਿਆਂ ਨਾਲ ਆਈ ਹੈ, ਸਾਹ ਟੈਲੈਂਟ ਨੂੰ ਇੱਕ ਨਵਾਂ ਟੈਲੈਂਟ ਲੈ ਕੇ ਆਈ ਹੈ, ਜੋ ਕਿ ਅੱਜ ਸਿਨੇਮੇ ਦੀ ਡਿਮਾਂਡ ਹੈ। ਔਰ ਹਰ ਬੰਦੇ ਨੇ ਆਪਣਾ ਕਿਰਦਾਰ ਬਖੂਬੀ ਨਿਭਾਇਆ। ਦੇਖੋ ਕਿੰਨੇ ਸਾਰੇ ਐਕਟਰ ਇਸ ਫਿਲਮ ਦੇ ਜ਼ਰੀਏ Punjabi Industry ਨੂੰ ਮਿਲੇ ਨੇ। ਔਰ ਇਹ ਜ਼ਰੂਰਤ ਅੱਜ ਦੇ ਟਾਈਮ ਦੀ। ਇਹ ਨਹੀਂ ਕਿ ਇਕੱਲਾ ਦੇਵ ਖਰੌੜ ਆਈ ਜਾਵੇ ਜਾਂ ਕੋਈ ਹੋਰ ਆਈ ਜਾਣ, ਸਿਨੇਮਾ ਵੱਡਾ ਹੋਣਾ ਚਾਹੀਦਾ। ਸਿਨੇਮਾ ਵੱਡਾ ਉਦੋਂ ਹੋਊਗਾ ਜਦੋਂ ਬਹੁਤ ਸਾਰੇ ਫਰੈਸ਼ ਫੇਸਿਸ ਜਿਹੜੇ ਹੈਗੇ ਨੇ ਉਹ ਸਿਨੇਮੇ ਨੂੰ ਮਿਲਣਗੇ। ਫਰੈਸ਼ਨੈਸ ਸਿਨੇਮੇ ਦੇ ਵਿੱਚ ਤਾਂ ਹੀ ਆਊਗੀ। ਔਰ ਮੈਨੂੰ ਪਰਸਨਲੀ ਜਿੰਮੀ ਦਾ ਕੰਮ ਦੇਖ ਕੇ, ਅਦਿਤੀ ਦਾ, ਲੱਕੀ ਉਹਨਾਂ ਨਾਲ ਤਾਂ ਮੈਂ ਕੰਮ ਕਰਦਾ ਰਿਹਾ, ਔਰ ਜਿੰਮੀ ਨੇ ਤਾਂ ਰਵਾਇਆ। ਤੁਸੀਂ ਵੀ ਆ ਜਾਓ ਅੱਗੇ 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 ਆ ਜਾਓ। ਆ ਸਾਡੀ ਬਾਕਸਰ ਕੁੜੀ ਅੱਗੇ ਆ ਜਾਓ। ਤੇ ਤਨਵੀਰ ਬਾਈ ਨੇ ਬਹੁਤ ਕਮਾਲ ਕੰਮ ਕੀਤਾ। ਖੱਖੜ ਸਾਹਿਬ ਤਾਂ ਹੈ ਹੀ ਪੁਰਾਣੇ ਉਧਰ ਸੰਜੂ ਬਾਈ ਨੇ, ਇਹ ਸਾਡੇ ਸੀਨੀਅਰ ਰਹੇ ਨੇ, ਬਹੁਤ ਕੁਝ ਸਿੱਖਿਆ ਸੀ ਇਹਨਾਂ।
ਮੈਡਮ, ਬਾਤ ਕਰਨੇ ਦੋ।
ਤੇ ਹੁਣ
ਮੈਂ ਮੈਂ
ਮੈਡਮ, ਬਾਤ ਕਰਨੇ ਦੋ ਉਧਰ।
ਅਸੀਂ ਆਪਣੀ ਫਿਲਮ ਬਾਰੇ ਕੁਝ ਨਹੀਂ ਬੋਲਣਾ, ਤੁਸੀਂ ਬੋਲੋਗੇ, ਆਡੀਅੰਸ ਬੋਲੂਗੀ ਫਰਾਈਡੇ ਨੂੰ ਕਿਵੇਂ ਦੀ ਫਿਲਮ ਬਣਾਈ ਹੈ। ਪਰ ਮੈਨੂੰ ਇੰਨਾ ਜ਼ਰੂਰ ਪਤਾ, ਮੈਂ ਕੰਮ ਕੀਤਾ ਫਿਲਮ 'ਚ, ਡਬਿੰਗ ਵੀ ਕੀਤੀ ਆ, ਬਹੁਤ ਕਿੰਨੇ ਪ੍ਰੋਸੈਸ 'ਚੋਂ ਅਸੀਂ ਨਿਕਲੇ ਆ। ਪਰ ਜਦੋਂ ਕੋਈ ਫਿਲਮ ਤੁਹਾਨੂੰ ਵੀ ਰਵਾ ਦਿੰਦੀ ਹੈ ਨਾ, ਤਾਂ ਮੈਨੂੰ ਲੱਗਦਾ ਕਿ ਆਡੀਅੰਸ ਦੇ ਉੱਤੇ ਬਹੁਤ ਇੱਕ ਅਸਰ ਕਰਦੀ ਹੈ ਫਿਲਮ, ਹੈ ਨਾ? ਸੋ ਕਿੰਨੀ ਜਗ੍ਹਾ ਤੇ ਗੱਚ ਭਰਿਆ ਹੁੰਦਾ, ਅੱਖਾਂ 'ਚੋਂ ਪਾਣੀ ਨਹੀਂ ਰੁਕਦਾ। ਸੋ ਆਹੀ ਸਾਡਾ ਸਿਨੇਮਾ ਜੋ ਤੁਹਾਨੂੰ ਨਾਲ ਜੋੜ ਲੈਂਦਾ, ਜੋ ਹਸਾਉਂਦਾ, ਰਵਾਉਂਦਾ ਤੇ ਮੈਸੇਜ ਕਨਵੇ ਕਰਦਾ ਐਂਟਰਟੇਨਮੈਂਟ ਦੇ ਨਾਲ ਨਾਲ। ਸੋ ਇਹ ਉਹ ਫਿਲਮ ਹੈ ਜਿਹੜੀ ਮੈਸੇਜ ਵੀ ਦੇ ਰਹੀ ਹੈ ਯੂਥ ਨੂੰ ਬਹੁਤ ਸੋਹਣਾ ਕਿ ਕਿਵੇਂ ਬਦਲਾਅ ਆਉਂਦਾ ਲੋਕਾਂ ਦੇ ਵਿੱਚ, ਤੇ ਇੱਕ ਐਂਟਰਟੇਨਿੰਗ ਫਿਲਮ ਹੈ।
ਭਾਜੀ, ਗਾਂਧੀ ਚਾਰ ਦੀ ਤਿਆਰੀ ਕਿੰਨੀ ਹੈ?
ਇਹ ਸ਼ੁੱਕਰਵਾਰ ਨੂੰ ਜਿਹੜੀ ਸਾਡੀ ਆਡੀਅੰਸ ਹੈ ਜੇ ਕਹੂਗੀ ਅਸੀਂ ਬਣਾਉਣੀ।
ਤਿਆਰ ਹੈ ਉਹ ਤਾਂ।
ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਕਰੈਕਟਰ ਨਾਲ ਇੰਨਾ ਜੁੜ ਜਾਂਦੇ ਹੋ ਕਿ ਯਾਰ ਡਿਮਾਂਡ ਕਰਦੇ ਹੋ ਕਿ ਹੋਰ ਆਉਣੀ ਚਾਹੀਦੀ ਹੈ?
ਪਰ ਉਹ ਗੱਲ ਸੱਚੀ ਹੋ ਗਈ ਕਿ ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ।
ਐ ਜੀ, ਗਾਂਧੀ ਨੂੰ ਪਿਆਰ ਕਰਨਾ ਨਹੀਂ ਆਇਆ, ਗਾਂਧੀ ਦਾ ਗਾਂਧੀ ਨੂੰ ਲੋਕ ਪਿਆਰ ਨਹੀਂ ਕਰ ਦਿੰਦੇ ਬਾਈ ਯਾਰ, ਹੁਣ ਐ ਨਹੀਂ ਯਾਰ, ਉਹ ਆਉਣਾ ਵੀ ਨਹੀਂ, ਉਹ ਆਉਣਾ ਵੀ ਨਹੀਂ, ਉਹ ਆਉਣਾ ਵੀ ਨਹੀਂ
ਗਾਂਧੀ ਦੇ ਥੱਪੜ 'ਚ ਇੰਨਾ ਜ਼ੋਰ ਹੈਗਾ ਕਿ ਬੰਦਾ ਗਿਰ ਜਾਂਦਾ।
ਬਾਈ। ਇਹ ਤਾਂ ਹੁਣ ਅਸੀਂ ਇੱਕ ਇੱਕ ਗੱਲ ਆਪਾਂ ਕਹਿੰਦੇ ਇੱਥੇ ਚੰਗੇ ਨਹੀਂ ਲੱਗਦੇ ਕਿ
ਓਏ ਜੀ,
ਆ ਆਪਣਾ ਇੱਕ ਹੋਰ ਆ ਗਿਆ ਜੀ ਐਕਟਰ,
ਇਹਦਾ ਕਹਿੰਦੇ ਤੁਸੀਂ ਇਕੱਲੇ ਮਿਲੋ ਫਿਰ ਦੱਸਦੇ ਆ।
ਆਪਣਾ ਹੀਰੋ, ਮੇਰੇ ਪੁੱਤ ਆ ਗਏ।
ਇੱਕ ਐਕਟਰ ਇੱਕ ਐਕਟਰ ਐਕਟਰ ਹੋਰ ਆ ਗਿਆ ਜੀ ਇੱਕ। ਫਿਰ ਪ੍ਰਮੋਟ ਨਹੀਂ
ਆ
ਫੋਰਡ ਵਾਲਾ ਤਾਂ ਹੁਣ ਆਇਆ,
ਹੋਣਗੇ।
ਆ ਸਾਡਾ ਆ ਸਾਡਾ ਦੇਖੋ ਛੋਟਾ ਛੋਟਾ ਸਟਾਰ ਹੈ ਜੀ ਅਜੇ ਅਜੇ ਚਾਲ, ਇਹਨੇ ਬਹੁਤ ਸੋਹਣਾ ਕੰਮ ਕੀਤਾ।
ਮੇਰੇ ਪੁੱਤ ਆ ਗਏ।
ਤੇ ਬਹੁਤ ਸੋਹਣੀ ਫਿਲਮ ਹੈ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ।
thank you ਬਾਈ ਜੀ। ਦੇਖੋ, ਜਦੋਂ ਮੀਡੀਆ ਤੁਸੀਂ ਲੋਕ ਕਹਿ ਰਹੇ ਹੋ ਨਾ ਦਿਲੋਂ ਕਿ ਬਹੁਤ ਸੋਹਣੀ ਫਿਲਮ ਹੈ, ਤਾਂ it means ਨਹੀਂ ਮੀਡੀਆ ਦਾ ਤੋਂ ਇਹ ਸਵਾਲ ਪੁੱਛਦਾ ਬਾਈ ਜੀ ਫਿਲਮ ਦੇਖ ਲਈ, ਠੀਕ ਲੱਗੀ। ਆਹ ਸ਼ਬਦ ਬਹੁਤ ਘੱਟ ਨਿਕਲਦੇ ਨੇ ਕਿ ਬਹੁਤ ਸੋਹਣੀ ਫਿਲਮ ਹੈ। ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੀ, thank you ਤੁਹਾਡਾ ਸਾਰਿਆਂ ਦਾ।
ਜੋ ਕਿਤੇ ਨਾ ਕਿਤੇ ਲੱਗਦਾ ਸੀ ਵੀ ਕਿਤੇ ਗਲਤ ਮੈਸੇਜ ਨਹੀਂ ਦੇ, ਪਰ ਨਹੀਂ, ਮੈਸੇਜ ਤੁਹਾਡਾ ਬਹੁਤ ਪੋਜ਼ਿਟਿਵ ਗਿਆ ਹੈ।
ਨਹੀਂ ਦਿੰਦੇ ਬਾਈ ਜੀ। ਇੱਕ ਚੀਜ਼ ਆ, ਅਸੀਂ ਜਿੰਨਾ ਵੀ ਸਿਨੇਮਾ ਅੱਜ ਦਾ ਕੀਤਾ, ਅਸੀਂ ਆਲਵੇਜ਼ ਮੈਸੇਜ ਦਿੱਤਾ। ਸਾਡੇ ਟਾਈਟਲ ਹੁੰਦੇ ਨੇ ਡਾਕੂਆਂ ਦਾ ਮੁੰਡਾ ਹੋ ਗਿਆ, ਬਲੈਕੀਆ ਹੋ ਗਿਆ, ਗਾਂਧੀ, ਇਹ ਟਾਈਟਲ ਲੱਗਦੇ ਨੇ, ਪਰ ਅਸੀਂ ਆਲਵੇਜ਼ ਸਿਨੇਮਾ ਉਹ ਦਿੱਤਾ ਜੋ ਸਮਾਜ ਨੂੰ ਸੇਧ ਦੇਵੇ।
ਮੇਰੇ ਤੇ ਨਾ ਮੈਂ ਡਿੱਗ ਜਾਣਾ ਫਿਰ ਮੇਰਾ ਪੈਰ ਦੇ। ਭਾਈ ਜੀ, ਅੱਜ ਦੇ ਸਮੇਂ 'ਚ ਅੱਜ ਦੇ ਸਮੇਂ 'ਚ ਇਸ ਤਰ੍ਹਾਂ ਦੇ ਗਾਂਧੀਆਂ ਦੀ ਲੋੜ ਹੈਗੀ ਹੈ ਸਾਡੀ ਸੁਸਾਇਟੀ?
ਤਨਵੀਰ
ਮੇਰੇ ਖਿਆਲ 'ਚ ਅੱਜ ਦੇ ਸਮੇਂ 'ਚ ਤਾਂ ਜ਼ਿਆਦਾ ਲੋੜ ਹੈ ਵੀਰੇ, ਜਿਹੜੇ ਕੁੜੀਆਂ ਦੀ ਇੱਜ਼ਤ ਕਰਦੇ ਨੇ, ਰਿਸਪੈਕਟ ਕਰਦੇ ਨੇ, ਦੂਜਿਆਂ ਲਈ ਖੜੇ ਹੋ ਜਾਂਦੇ ਨੇ, ਜਿਹੜੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਜਿਹੜੇ ਬੁਰਾਈ ਦੇ ਖਿਲਾਫ ਖੜਦੇ ਨੇ। ਇਹ ਨਹੀਂ ਹੈ ਕਿ ਉਹ ਬਦਮਾਸ਼ੀ ਕਰਦੇ ਨੇ। ਇੱਕ ਤੁਸੀਂ ਇੱਕ ਦੇਖੋ, ਮੈਂ ਜ਼ਿਆਦਾ ਨਹੀਂ ਬੋਲੂ, ਇੱਕ ਨੌਜਵਾਨ ਦਾ ਪਰਿਵਰਤਨ ਕਿਵੇਂ ਦਿਖਾਇਆ, ਉਹਦੀ ਟਰਾਂਸ ਕਿਵੇਂ ਬਦਲ ਕਿਵੇਂ ਬਦਲਾਵ ਆਉਂਦਾ। ਮੈਨੂੰ ਲੱਗਦਾ ਕਿ ਇਸ ਫਿਲਮ ਨੂੰ ਦੇਖ ਕੇ ਜਿਹੜਾ ਫਿਲਮ ਦਾ ਪਾਤਰ ਆ, ਹੋਰ ਜਿਹੜੇ ਮੁੰਡੇ ਨੇ ਜੋ ਗਲਤ ਰਸਤਿਆਂ ਤੇ ਜਾਣਾ ਚਾਹੁੰਦੇ ਨੇ ਜਾਂ ਕਹਿੰਦੇ ਨੇ ਕਿ ਅਸੀਂ ਬਦਮਾਸ਼ੀ ਕਰਕੇ ਨਾਮ ਕਮਾਈਏ, ਤਾਂ ਮੈਨੂੰ ਲੱਗਦਾ ਉਹਨਾਂ ਦੇ ਦਿਮਾਗ ਤੇ ਬਹੁਤ ਇੱਕ ਕਰਾਰੀ ਆਪਾਂ ਕਹਿੰਦੇ ਸੱਟ ਮਾਰੂਗੀ, ਸਟ੍ਰਾਈਕ ਕਰੂਗੀ ਇਹ ਫਿਲਮ।
ਗੈਰੀ ਦਾ ਗੈਰੀ ਦਾ ਕਰੈਕਟਰ ਗੈਰੀ
ਤਨਵੀਰ ਗਾਂਧੀ ਅਡਾਪਟ ਹੋਇਆ ਕਿ ਨਹੀਂ ਹੋਇਆ ਫਿਰ?
ਹਾਂਜੀ,
ਮੈਂ ਗਾਂਧੀ ਅਡਾਪਟ ਹੋਇਆ ਕਿ ਨਹੀਂ ਹੋਇਆ ਪੂਰੀ ਤਰ੍ਹਾਂ?
ਤੁਸੀਂ ਦੇਖ ਲਿਆ ਵੈਸੇ, ਅ, ਸ਼ੁੱਕਰਵਾਰ ਨੂੰ ਆਡੀਅੰਸ ਨੇ ਵੀ ਦੇਖ ਲੈਣਾ। ਮੈਨੂੰ ਲੱਗਿਆ ਕਿ ਹਾਂ ਅਡਾਪਟ ਹੋ ਗਿਆ।
ਅਡਾਪਟ ਹੋ ਗਿਆ।
ਵਧੀਆ ਕਰੈਕਟਰ ਸੀ ਸਾਰਿਆਂ ਦੇ, ਬਹੁਤ ਅੱਛੇ ਸੀਗੇ। All the best to the movie.
ਹਾਂਜੀ ਹਾਂਜੀ ਹਾਂਜੀ। ਸਾਡੇ ਹੀਰੋਇਨ ਖੜੇ ਆ, ਦਿੱਤੀ ਆ ਰਹੇ ਆ ਜੀ, ਬੋਲੋ ਜੀ ਕੁਛ, ਆਓ ਸਾਹਮਣੇ, ਲੱਕੀ ਆ ਸਾਹਮਣੇ।
ਬਸ ਮੈਂ ਕੀ ਬੋਲ ਸਕਦੀ ਹਾਂ ਯਾਰ, ਤੁਸੀਂ ਦੇਖੀ ਆ ਫਿਲਮ।
Ma'am, centre ਚ ਆ ਜਾਓ ਪਲੀਜ਼।
ਬਸ ਤੁਸੀਂ ਦੇਖੀ ਹੋਈ ਆ ਫਿਲਮ, I hope ਤੁਸੀਂ ਪਹਿਚਾਨ ਸਕੋਗੇ ਮੈਨੂੰ। ਮੈਂ ਉਸ ਵੇਲੇ ਬਹੁਤ ਮੋਟੀ ਸੀ, ਹੁਣ ਥੋੜੀ ਪਤਲੀ ਹੋ ਗਈ ਆ। ਬਾਕੀ ਵਧੀਆ ਲੱਗ ਰਿਹਾ।
ਮੈਂ ਇੱਕ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਉਹ ਉਹ ਫਿਲਮ ਹੈ ਜਿਹੜੀ ਫਿਲਮ ਨੇ Punjabi Industry ਦੇ ਵਿੱਚ ਇੱਕ ਟ੍ਰੈਂਡ ਤੋੜਿਆ ਸੀਗਾ, ਇੱਕ ਸਿਨੇਮੇ ਨੂੰ ਲੈ ਕੇ ਆਈ ਸੀ ਪੈਰਲਲ, ਜਿਹਦੇ ਵਿੱਚ ਮੈਂ ਹੋ ਗਿਆ, ਜਗਜੀਤ ਸੰਧੂ ਲਾ ਲਓ, ਧੀਰਜ ਕੁਮਾਰ, ਲੱਕੀ ਧਾਲੀਵਾਲ, ਨਵਦੀਪ ਕਲੇਰ, ਕਿੰਨੇ ਐਕਟਰ ਦਿੱਤੇ ਸਿਨੇਮੇ ਨੂੰ ਜਿਹੜੇ ਅੱਜ ਲਗਾਤਾਰ ਕੰਮ ਕਰ ਰਹੇ ਨੇ ਔਰ ਆਪਣਾ ਸਿਨੇਮਾ ਕਰ ਰਹੇ ਨੇ। ਸੋ ਹੁਣ ਧਨਵੀਰ ਆਇਆ, ਜਿੰਮੀ ਆਇਆ, ਹਨਾ? ਸੋ ਇਹ ਆਏ ਨੇ ਅੰਕਿਤਾ ਜੀ, ਕੀ ਅੰਕਿਤਾ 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 ਜੀ ਆਏ ਨੇ ਨਵੇਂ, ਹਨਾ?
ਅੰਕਿਤਾ ਹੀ ਸਹੀ ਨਾਮ ਲਿਆ, ਸਹੀ ਨਾਮ ਲਿਆ।
ਤੇ ਅਦਿੱਤੀ ਆਈ ਆ ਤੇ ਸੰਧੂ ਬਾਈ ਹੋਰੀ ਤਾਂ ਪੁਰਾਣਾ ਹੀ ਖੁੰਡ ਨੇ, ਹਨਾ? ਤੇ ਗੱਗੜ ਸਾਹਿਬ ਸਾਰੇ ਆ, ਸੁਰਿੰਦਰ ਕੁਮਾਰ ਜੀ ਸਾਡੇ। ਸੋ ਕਿੰਨੇ ਐਕਟਰ ਨਵੇਂ ਦਿੱਤੇ ਨੇ। ਦੇਖੋ, ਜੇ ਸਿਨੇਮੇ ਨੂੰ ਤੁਸੀਂ ਪਿਆਰ ਦਿੰਦੇ ਹੋ ਤਾਂ ਆਲਵੇਜ਼ ਤੁਹਾਨੂੰ ਨਵੇਂ ਐਕਟਰ ਮਿਲਦੇ ਰਹਿਣਗੇ, ਨਵੇਂ ਚਿਹਰੇ। ਇੱਕ ਆ ਸਾਡਾ ਛੋਟਾ ਸਟਾਰ ਆਇਆ ਜੀ,
ਇੰਸਪੈਕਟਰ ਸਾਹਿਬ ਦਾ ਵੀ ਰੋਲ ਅੱਛਾ ਸੀਗਾ, ਨਗਿੰਦਰ ਕੱਕੜ ਜੀ ਦਾ।
ਆ ਨਗਿੰਦਰ ਕੱਕੜ ਸਾਹਿਬ ਆ ਖੜੇ, ਇਹ ਬਹੁਤ ਕੱਬੇ ਆ ਜੀ।
ਬਾਈ, ਮੇਰਾ ਸਵਾਲ ਮੈਡਮ ਤੋਂ ਹੈ।
ਖੜੇ ਲਖਵਿੰਦਰ ਜੀ ਖੜੇ ਨੇ ਉਧਰ, ਉਹ ਆਲਵੇਜ਼ ਫਿਲਮਾਂ 'ਚ ਹੁੰਦੇ ਆ ਸਾਡੇ, ਬਹੁਤ ਸੋਹਣਾ ਕੰਮ ਕਰਦੇ।
ਬਾਈ, ਮੈਡਮ ਤੋਂ ਹੈ ਮੇਰਾ ਸਵਾਲ। ਵੂਮਨ ਦੀ ਸਿਚੁਏਸ਼ਨ ਖਾਸ ਤੌਰ ਤੇ ਪਿੰਡਾਂ 'ਚ ਜਦੋਂ ਕਬਜ਼ਾ ਹੋ ਜਾਂਦਾ ਸੀ, ਉੱਥੇ ਵੀ ਔਰਤ ਇਕੱਲੀ ਰਹਿ ਜਾਂਦੀ ਸੀ, ਫਿਰ ਉਹ ਬੋਲਦੀ ਨਹੀਂ ਸੀ।
ਜੀ ਹਾਂਜੀ,
ਇਹ ਸਾਰੀ ਨੂੰ ਕਿਵੇਂ ਸਮਝਿਆ, ਕਿਵੇਂ ਨਿਭਾਇਆ ਔਰ ਦੇਖਦੇ ਕਿਵੇਂ ਹੋ? ਅਜੇ ਵੀ ਬਹੁਤ ਸਾਰੀਆਂ ਕੁੜੀਆਂ ਕਈ ਮਾਮਲਿਆਂ ਤੋਂ ਚੁੱਪ ਰਹਿ ਜਾਂਦੀਆਂ ਨੇ ਕਿ ਬੇਇੱਜ਼ਤੀ ਹੋ ਗਈ ਸੁਸਾਇਟੀ ਦੇ ਵਿੱਚ।
ਦੇਖੋ, ਸਿਨੇਮਾ ਦਾ ਸਭ ਤੋਂ ਮੇਨ ਮੱਧਮ ਇਹ ਹੁੰਦਾ ਕਿ ਅਸੀਂ ਮੈਸੇਜ ਦਈਏ ਤੇ ਲੋਕਾਂ ਵਿੱਚ ਅਵੇਅਰਨੈਸ ਕ੍ਰੀਏਟ ਕਰੀਏ ਤੇ ਆਪਾਂ ਇੱਕ ਇਹੋ ਜਿਹਾ ਹੌਸਲਾ ਭਰੀਏ ਕਿ ਕੁੜੀਆਂ ਕੁੜੀਆਂ ਪਿੰਡਾਂ ਪਿੰਡਾਂ, ਗਲੀਆਂ ਗਲੀਆਂ 'ਚ ਆਪਣੀ ਪਾਵਰ ਨੂੰ ਸਮਝੇ ਤੇ ਸਮਝ ਸਕੇ ਕਿ ਉਹਦੀ ਪਾਵਰ ਕਿੰਨੀ ਜ਼ਿਆਦਾ ਤੇ ਉਹ ਕੀ ਕੁਝ ਕਰ ਸਕਦੀ ਆ। ਇਸ ਫਿਲਮ ਦੇ ਜਾਨੀ ਵੀ ਆਪਾਂ ਇਹੀ ਦੱਸਿਆ ਕਿ ਕੁੜੀਆਂ ਕਿੰਨੀਆਂ ਸਟਰੋਂਗ ਆ, ਜੇ ਆਪਾਂ ਆਪਣੀ ਪਾਵਰ ਪਹਿਚਾਨ ਲਈਏ, we can do anything.
Ankita, आपको कैसा लग रहा है?
I am feeling so blessed, so happy.
ਆ ਮੁੰਡੇ ਯਾਰ ਦੋ ਨੇ ਥੀਏਟਰ
All the best.
Thank you, thank you.
ਵਾਲੇ ਹੋਰ, ਬੱਬਰ ਹੁਣੀ ਤੇ ਅੱਗੇ ਆ ਜਾਓ ਯਾਰ। ਔਰ ਬਾਬਰ ਆ ਬਾਬਰਾ, ਦੇਖੋ ਆ ਮੁੰਡੇ ਥੀਏਟਰ ਵਾਲੇ ਆ ਯਾਰ ਚਿਹਰੇ, ਤੁਸੀਂ ਇਹਨਾਂ ਨੂੰ ਦੇਖੋ, ਇਹਨਾਂ ਮੁੰਡੇ ਦਾ ਕਿੰਨਾ ਸੋਹਣਾ ਕੰਮ ਸੀ, ਨਵੇਂ ਚਿਹਰੇ ਆ ਰਹੇ ਨੇ ਸਿਨੇਮੇ ਦੇ ਵਿੱਚ, ਕਿੰਨੀ
ਕਿਉਂ ਲੱਗਿਆ
ਵਧੀਆ ਵਧੀਆ।
ਖੁਸ਼ੀ ਦੀ ਗੱਲ ਹੈ, ਹਨਾ? ਸੋ ਮੈਨੂੰ ਲੱਗਦਾ ਕਿ ਜਦੋਂ ਸਾਰੇ ਐਕਟਰ ਆਉਣਗੇ ਜਾਂ ਥੀਏਟਰ ਵਾਲੇ ਬੰਦੇ ਆਉਣਗੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਸਾਰੇ ਸਾਡੇ ਭਰਾ ਨੇ ਜਿੰਨੇ ਵੀ ਨੇ, ਜਿੰਨੇ ਪੂਰੀ ਇੰਡਸਟਰੀ ਇੱਕ ਫੁਲਵਾੜੀ ਹੈ, ਹਰ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਰੰਗ ਨੇ।
ਰਾਜਾ ਜੀ, ਆਜਾ ਬੱਚੇ, ਆਜਾ। ਹੱਥ ਅਸੀਂ ਨਹੀਂ ਬਣਾ ਸਕਦੇ। ਆ ਮੇਰੇ ਪੁੱਤ।
ਸੋ ਨਵੇਂ ਚਿਹਰੇ ਮੈਨੂੰ ਲੱਗਦਾ ਸਿਨੇਮੇ 'ਚ ਆਉਣੇ ਚਾਹੀਦੇ ਆ।
ਤੇ ਮੁਬਾਰਕਾਂ ਬਹੁਤ ਬਹੁਤ, ਔਰ ਪ੍ਰਮਾਤਮਾ ਕਰੇ ਸ਼ੁੱਕਰਵਾਰ ਨੂੰ ਬਹੁਤ ਵੱਡੀ ਓਪਨਿੰਗ ਨਾਲ film.
Thank you ਬਾਈ ਜੀ, thank you. Thank you ਬਾਈ ਜੀ। Thank you, ਤੁਹਾਡੀ ਸਪੋਰਟ ਚਾਹੀਦੀ ਹੈ, ਆਲਵੇਜ਼ ਸਪੋਰਟ ਕਰਦੇ ਰਹੋ ਸਿਨੇਮੇ ਨੂੰ। Thank you very much.
Gandhi four the Wait ਰਹੇਗੀ ਭਾਜੀ।
Thank you ਭਾਜੀ। Thank you ਬਾਈ ਜੀ, thank ਤੁਸੀਂ ਤੁਸੀਂ ਲੈ ਕੇ ਆਓਗੇ, ਅਸੀਂ ਤੁਸੀਂ ਡਿਮਾਂਡ ਕਰੋਗੇ, ਅਸੀਂ ਲੈ ਕੇ ਆਵਾਂਗੇ, ਪ੍ਰੋਮਿਸ ਆ ਤੁਹਾਡੇ ਨਾਲ।
ਆਏਗੀ। Thank you.
Thank you, thank you, thank you.
Thank you.